ਵੀਰ ਜੀ, ਦੁਸਹਿਰੇ ਤੋਂ ਪਹਿਲਾਂ ਭੇਜ ਦੋਗੇ?
ਹੂੰ। ਹੈਂ? ਦੁਸਹਿਰੇ ਤੋਂ ਪਹਿਲਾਂ, ਦੀਵਾਲੀ ਤੋਂ ਪਹਿਲਾਂ ਭੇਜ ਦਾਂਗੇ।
ਹਾਂਜੀ। ਨਹੀਂ।
ਦਸਵੀਂ ਦਾ ਮੱਥਾ ਟਿਕਾ ਦਾਂਗੇ ਤੇਰਾ, ਚੱਲ ਕੋਈ ਨੀ।
ਵੀਰ ਜੀ, ਆਈ ਨਾ ਕਿਤੇ।
ਹੱਸਦੀ ਹੋਈ ਨੀਤੂ ਭੈਣ ਦੇਖ ਕੇ ਮਨ ਨੂੰ ਇੰਨੀ ਤਸੱਲੀ ਹੋ ਰਹੀ ਆ।
ਹਾਂ, ਹੱਸਦੀ ਸੋਹਣੀ ਹੈ।
ਗੁਰੂ ਘਰ ਤੋਂ ਘਰੇ ਗਈ, ਗੈਸ ਚੁੱਲ੍ਹਾ ਕਿਤੇ ਖੁੱਲਾ ਛੱਡ ਗਈ, ਆ ਕੇ ਜਦੋਂ ਦੁਬਾਰਾ ਘਰੇ ਸਵਿਚ ਔਨ ਕੀਤੀ, ਸਾਰੇ ਘਰ 'ਚ ਅੱਗ ਲੱਗ ਗਈ। ਆ ਦੇਖੋ ਅੰਗੂਠੇ ਐ ਉਂਗਲਾਂ ਹੱਥ ਦੀਆਂ ਮੱਚ ਕੇ ਡਿੱਗੀ ਗਈਆਂ, ਹੱਡੀਆਂ ਵੀ ਪਿਘਲ ਗਈਆਂ, ਅੱਖ ਵੀ ਗਲ ਗਈ, ਇੱਕ ਅੱਖ ਕੱਢਣੀ ਪੈ ਗਈ। ਆ ਸਾਰਾ ਫੇਸ, ਆ ਛਾਤੀ ਸਾਰੀ, ਬਾਹਾਂ, ਪਰ ਚੀਕਾਂ ਮਾਰਦੀ ਤੜਫਦੀ ਦੇਖੀ ਨਹੀਂ ਜਾਂਦੀ ਸੀ। ਜਦੋਂ ਪੱਟੀ ਖੋਲ੍ਹਦੇ ਸੀ ਜਿਵੇਂ ਆਲੂ ਛਿੱਲਿਆ ਹੁੰਦਾ, ਪੂਰੀ ਬਾਡੀ ਇਦਾਂ ਸਾਰੀ ਛਿੱਲੀ ਹੋਈ ਸੀ। ਤੇ ਅੱਜ ਨੀਤੂ ਭੈਣ ਨੂੰ ਤੁਸੀਂ ਵੀ ਹੱਸਦਿਆਂ ਦੇਖਿਆ, ਕਿਵੇਂ
ਡਾਕਟਰ ਸਾਹਿਬ ਵੀ ਖੁਸ਼ ਹੋ ਗਏ ਸੀਗੇ, ਕਹਿੰਦੇ ਹਾਂਜੀ
ਖੁਸ਼ ਹੋ ਗਏ?
ਤਾਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ।
ਵੀ ਬਹੁਤ ਉਹ ਹੋ ਗਏ, ਸਾਰੇ ਖੁਸ਼ ਹੋ ਗਏ ਸੀਗੇ ਡਾਕਟਰ।
ਤੂੰ ਹੈ ਹੀ ਇਦਾਂ ਦੀ ਆ, ਰੱਬ ਦਾ ਰੂਪ ਹੈ ਮੇਰੀ ਭੈਣ, ਹਨਾ। ਰੱਬ ਨੇ ਤੈਨੂੰ ਜਿਹੜਾ ਦੁੱਖ ਦੇਣਾ ਸੀ ਚਲੋ ਉਹ ਤਾਂ ਮਿਲ ਗਿਆ, ਹੁਣ ਮੇਰੀ ਭੈਣ ਛੇਤੀ ਛੇਤੀ ਤੁਰਦੀ ਫਿਰਦੀ ਹੋ ਜਾਵੇ, ਬਸ ਅਸੀਂ ਇਹੀ ਅਰਦਾਸ।
ਉਹ ਤਾਂ ਮੈਂ
ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ, ਪਰ ਆਹ ਦੁੱਖ ਜਿਹੜਾ ਮਾਂ ਨੇ ਝੱਲਿਆ ਨਾ ਆਪਦੀ ਧੀ ਦੇ ਵਾਸਤੇ, ਇਹ ਨਾ ਹੋਵੇ ਕਿਸੇ ਨੂੰ ਦੁੱਖ। ਕਿਉਂਕਿ ਜੋ ਇਹ ਤੜਫਦੀ ਸੀ, ਇਹ ਤਾਂ ਤੜਫਦੀ ਸੀ, ਨਾਲ ਮਾਂ ਬਹੁਤ ਤੜਫਦੀ ਸੀ।
ਜੀ ਆਹ ਪੱਟੀ ਦਾ ਹੈਪੀ ਵੀਰ ਜੀ ਨੇ ਕਿਹਾ ਸੀਗਾ, ਕਹਿੰਦੇ ਕੋਈ ਨਾ ਖੁਲਾ ਕੇ ਦੇਖ ਲੈਂਦੇ ਹਾਂ, ਉਹ ਤਾਂ ਆਏ ਨੀ ਪੱਟੀਆਂ ਵਾਲੇ। ਫਿਰ ਮੈਂ ਕਿਹਾ
ਪੱਟੀ ਨਾ ਖੁਲਾਓ ਤੁਸੀਂ, ਇਹ ਖੁੱਲਣੀ ਨਹੀਂ ਹੁੰਦੀ ਕਿ ਪੱਟੀ ਜਿਹੜੀ ਜੈਲਕੋ ਵਾਲੀ ਨਹੀਂ, ਜਿਹੜੀ ਪੱਟ ਵਾਲੀ ਪੱਟੀ ਜਿੱਥੋਂ ਸਕਿਨ ਲਾਉਂਦੇ ਆ ਉਹ ਪੱਟੀ ਆਪਣੇ ਆਪ ਲੂਜ਼ ਹੋਣੀ ਹੁੰਦੀ ਆ।
ਖੋਲੇ ਨੀ। ਹਾਂਜੀ। ਹਾਂਜੀ ਹਾਂਜੀ, ਇੱਥੇ ਤਾਂ ਲੂਜ ਹੋ ਗਈ ਹੈ।
ਉਹਨੂੰ 5 ਦਿਨ, ਹਾਂ 10 ਦਿਨ, 15 ਦਿਨ ਲੱਗ ਜਾਣ, ਉਹ ਡਾਕਟਰ ਮਨਾ ਕਰਦੇ ਹੁੰਦੇ ਆ।
ਹਾਂ,
ਕੋਈ ਨਾ ਖਿਲਾਉਣੀ ਨਹੀਂ, ਮੈਂ ਚੈੱਕ ਕਰਾ ਦੂੰ ਡਾਕਟਰ ਨੂੰ ਕਹਿ ਕੇ ਆਪ,
ਜਿਵੇਂ ਚੈੱਕ ਕਰਾ ਲਾਂਗੇ।
ਉਹ ਦੇਖ ਲਾਂਗੇ ਟੱਚ ਕਰਕੇ ਨਾ ਵੀ ਉਹ ਮਾਸ ਛੱਡ ਰਹੀ ਹੈ ਕਿ ਨਹੀਂ ਛੱਡ ਰਹੀ ਹਜੇ।
ਇੱਧਰੋਂ ਤਾਂ ਛੱਡਤਾ, ਇੱਥੇ ਜੇ ਰਹਿੰਦਾ ਵਾ।
ਹਾਂ ਹਾਂ, ਕੋਈ ਨਾ, ਫਿਰ ਵੇਟ ਕਰ ਲੈ ਇੱਕ ਅੱਧਾ ਦਿਨ, ਕੋਈ ਨਾ।
ਹਾਂਜੀ, ਥੱਲੇ ਇੱਧਰ ਇਹ ਸਾਰਾ ਠੀਕ ਠੀਕ ਆਹ ਰਹਿੰਦੇ ਇੰਨੇ ਇੰਨੇ ਕਾ ਥੋੜੇ ਥੋੜੇ ਥੱਲੇ ਦੋ ਤਿੰਨ।
ਆ ਕਿਵੇਂ ਤੇਰਾ ਬਾਂਹ ਤੋਂ ਉਂਗਲਾਂ ਮੋੜਨ ਲੱਗ ਗਈ ਕਿ ਨਹੀਂ? ਐ ਥੋੜਾ ਥੋੜਾ ਜ਼ੋਰ ਲਵਾਇਆ ਕਰ ਤੂੰ ਮਤ ਐਦਾਂ
ਮੰਮੀ ਲਾਉਂਦੀ ਆ ਮਾਲਸ਼ ਕਰਕੇ।
ਮੈਂ ਮਾਲਿਸ਼ ਕਰਕੇ ਨਾ ਪਹਿਲਾਂ ਚੰਗੀ ਤਰ੍ਹਾਂ
ਹਨਾ, ਐਦਾਂ ਐਦਾਂ ਨਾ, ਐ ਹੱਥ 'ਚ ਫੜ ਕੇ ਨਾ, ਐ 2 ਦਿਨਾਂ 'ਚ, 2 ਦਿਨਾਂ 'ਚ ਹੀ ਮੁੜ
ਉਹਦੇ ਚ ਬਾਲਾ ਲੱਗਦਾ।
ਘੰਟਾ ਘੰਟਾ ਲਾਉਣੀ ਹੁੰਦੀ ਮੈਂ ਦੋਨਾਂ ਬਾਂਹ ਤੇ ਘੰਟਾ ਘੰਟਾ ਦੂਜੀ।
ਜੂ। ਹਾਂ, 2-3 ਦਿਨਾਂ 'ਚ ਹੀ ਮੁੜ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਇਸ ਜਗ੍ਹਾ ਤੇ ਨਾ ਉਹਨਾਂ ਨੇ ਕਿਹਾ ਸੀ
ਬਸ ਥੋੜਾ ਥੋੜਾ ਵਧਾਈ ਚੱਲ, ਜਿਵੇਂ ਜਿਵੇਂ ਇਹਦੀ ਗੁੰਜਾਇਸ਼ ਬਣੀ ਜਾਂਦੀ ਹੈ।
ਇੱਧਰਲੀਆਂ ਘੱਟ ਜਾਂਦੀਆਂ।
ਜਿਹੜੀ ਇਹ ਜੋੜ ਹੈਗੀ ਹੈ, ਜੋੜ ਵਾਲੀ ਜਗ੍ਹਾ ਤੇ ਥੋੜੀ ਜਿਹੀ ਉਂਗਲੀ ਰੱਖ ਕੇ ਆਏ ਆ
ਉਧਰ ਹੀ ਸੋਜਿਸ਼ ਆ ਨਾ ਜੀ।
ਹਾਂਜੀ, ਸੋਜ ਕਰਕੇ ਨਹੀਂ ਉਹ ਹੁੰਦੇ, ਥੱਲੇ ਦੀ ਭਾਰੀ ਹੱਥ ਹੋਇਆ ਪਿਆ ਵਾ।
ਜਿਵੇਂ ਇਸ ਤਰ੍ਹਾਂ ਜਿੱਥੋਂ ਵੀ ਨਹੀਂ ਮੁੜਦੀ ਉਹ ਜੋੜ ਵਾਲੀ ਜਗ੍ਹਾ ਤੇ ਉਂਗਲੀ ਰੱਖ ਲੈਣੀ।
ਹੂੰ
ਵੀਰ ਜੀ, ਦੁਸਹਿਰੇ ਤੋਂ ਪਹਿਲਾਂ ਭੇਜ ਦੋਗੇ?
ਹੂੰ ਹੈਂ? ਦੁਸਹਿਰੇ ਤੋਂ ਪਹਿਲਾਂ, ਦੀਵਾਲੀ ਤੋਂ ਪਹਿਲਾਂ ਭੇਜ ਦਾਂਗੇ।
ਹਾਂਜੀ। ਨਹੀਂ, ਦੁਸਹਿਰੇ ਨੂੰ ਮੈਂ ਦਸਵੀਂ ਦਾ ਮੱਥਾ ਟੇਕੂੰਗੀ ਹੁਣ।
ਦਸਵੀਂ ਦਾ ਮੱਥਾ ਟਿਕਾ ਦਾਂਗੇ ਤੇਰਾ, ਚੱਲ ਕੋਈ ਨੀ।
ਵੀਰ ਜੀ, ਆਈ ਨਾ ਕਿਤੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੱਸਦੀ ਹੋਈ ਨੀਤੂ ਭੈਣ ਦੇਖ ਕੇ ਮਨ ਨੂੰ ਇੰਨੀ ਤਸੱਲੀ ਹੋ ਰਹੀ ਆ।
ਹਾਂ, ਹੱਸਦੀ ਸੋਹਣੀ ਹੈ।
ਮੈਂ ਬਾਹਰ ਆਇਆ ਸੀਗਾ ਤੇ ਭੈਣ ਨੂੰ ਅਲੱਗ ਹੀ ਅਸੀਂ ਕੈਬਨ 'ਚ ਰੱਖਿਆ ਹੋਇਆ, ਕਿਉਂਕਿ ਇਹਦੀ ਬਾਡੀ ਨੂੰ ਇਨਫੈਕਸ਼ਨ ਬਹੁਤ ਜਲਦੀ ਹੁੰਦੀ ਸੀ, ਜ਼ਖਮ ਹੀ ਬਹੁਤ ਜ਼ਿਆਦਾ ਵੱਡੇ ਸੀ। ਤੁਸੀਂ ਦੇਖਿਆ ਨੀਤੂ ਭੈਣ ਕਿਵੇਂ ਬਰਨ ਹੋ ਗਈ ਸੀ ਘਰ ਦੇ ਵਿੱਚ। ਗੁਰੂ ਘਰ ਤੋਂ ਘਰੇ ਗਈ, ਗੈਸ ਚੁੱਲ੍ਹਾ ਕਿਤੇ ਖੁੱਲ੍ਹਾ ਛੱਡ ਗਈ, ਆ ਕੇ ਜਦੋਂ ਦੁਬਾਰਾ ਘਰੇ ਸਵਿਚ ਔਨ ਕੀਤੀ, ਸਾਰੇ ਘਰ 'ਚ ਅੱਗ ਲੱਗ ਗਈ। ਇਹਦੇ ਵਾਲ ਮੱਚ ਗਏ, ਫੇਸ ਮੱਚ ਗਿਆ, ਹੱਥ ਮੱਚ ਗਏ। ਆ ਦੇਖੋ ਅੰਗੂਠੇ, ਐ ਉਂਗਲਾਂ ਹੱਥ ਦੀਆਂ ਮੱਚ ਕੇ ਡਿੱਗੀ ਗਈਆਂ, ਹੱਡੀਆਂ ਵੀ ਪਿਘਲ ਗਈਆਂ, ਅੱਖ ਵੀ ਗਲ ਗਈ, ਇੱਕ ਅੱਖ ਕੱਢਣੀ ਪੈ ਗਈ। ਆ ਸਾਰਾ ਫੇਸ, ਆ ਛਾਤੀ ਸਾਰੀ, ਬਾਹਾਂ। ਉਹ ਭਲਾ ਹੋਵੇ, waheguru ਸੱਚੇ ਪਾਤਸ਼ਾਹ ਕਿਰਪਾ ਕਰਨ ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਦਾ, ਜਿਨ੍ਹਾਂ ਨੇ ਭੈਣ ਦੇ ਦੋ ਆਪਰੇਟ ਏਡੇ ਵੱਡੇ ਮੇਜਰ ਆਪਰੇਟ ਹੋਏ ਇੱਥੇ ਸਾਡੇ ਕੋਲੇ। ਇਸ ਤੋਂ ਪਹਿਲਾਂ 7 ਲੱਖ ਰੁਪਏ ਇਹਦੇ ਬਾਪੂ ਨੇ ਪਿੰਡ ਚੋਂ ਇਕੱਠਾ ਕਰਕੇ DMC 'ਚ ਆਪਰੇਸ਼ਨ ਕਰਾਏ ਸੀਗੇ, ਉਹ ਵੀ ਸਰਜਰੀ ਸਾਰੀ ਖਰਾਬ ਹੋ ਗਈ। 7 ਮਹੀਨੇ ਉਸ ਤੋਂ ਬਾਅਦ ਘਰੇ ਪਈ ਰਹੀ, ਪੱਟੀਆਂ ਕਿਵੇਂ ਨਾ ਕਿਵੇਂ ਪੈਸੇ ਇੱਧਰੋਂ ਉੱਧਰੋਂ ਕਰਕੇ, ਬਾਪੂ ਟੇਲਰ ਆ, ਕੱਪੜੇ ਸਿਉਂਦਾ ਲੋਕਾਂ ਦੇ, ਪੱਟੀਆਂ ਕਰਾਉਂਦਾ ਰਿਹਾ ਵਿਚਾਰੀ ਧੀ ਦੀਆਂ ਆਪਦੀ ਦੀਆਂ। ਪਰ ਚੀਕਾਂ ਮਾਰਦੀ ਤੜਫਦੀ ਦੇਖੀ ਨਹੀਂ ਜਾਂਦੀ ਸੀ। ਜਦੋਂ ਪੱਟੀ ਖੋਲ੍ਹਦੇ ਸੀ, ਜਿਵੇਂ ਆਲੂ ਛਿੱਲਿਆ ਹੁੰਦਾ, ਪੂਰੀ ਬਾਡੀ ਇਦਾਂ ਸਾਰੀ ਛਿੱਲੀ ਹੋਈ ਸੀ। ਸਾਡੇ ਕੋਲੇ ਆਈ ਨੂੰ ਕਿੰਨਾ ਟਾਈਮ ਹੋ ਗਿਆ ਮਾਂ?
ਇਹਨੂੰ 4.5 ਮਹੀਨੇ ਹੋ ਗਏ।
4.5 ਮਹੀਨੇ ਦਾ ਸਾਡੇ ਕੋਲ ਇੱਥੇ ਆਈ ਨੂੰ ਹੋ ਗਿਆ। ਪਹਿਲਾਂ 20 ਮਹੀਨਾ ਕੁ ਤਾਂ ਅਸੀਂ ਪਹਿਲਾਂ ਇੱਥੇ ਇਹਦਾ ਦੇਖਿਆ ਵੀ ਪੱਟੀਆਂ ਨਾਲ ਸਾਫ਼ ਕੀਤੀ ਸਕਿਨ, ਜਿੰਨਾ ਚਿੱਟਾ ਚਿੱਟਾ ਸੀ, ਪੱਸ ਕੱਢੀ। ਫਿਰ ਉਸ ਤੋਂ ਬਾਅਦ ਇੱਥੋਂ ਅਸੀਂ ਇੱਕ ਆਪਰੇਟ ਕਰਾਇਆ ਡਾਕਟਰ ਤੋਂ, ਉਹਨੇ ਸਾਰੀ ਸਰਜਰੀ ਕਰਤੀ, ਇਹਦੀ ਗ੍ਰਾਫਟਿੰਗ ਕਰਤੀ। ਗ੍ਰਾਫਟਿੰਗ ਕਰਨ ਤੋਂ ਬਾਅਦ ਉਹ ਸਾਰੀ ਗ੍ਰਾਫਟਿੰਗ ਦੇ ਵਿੱਚੋਂ ਕਰੀਬ 70% ਗ੍ਰਾਫਟਿੰਗ ਖਰਾਬ ਹੋ ਗਈ ਸਾਰੀ। ਉਹ ਸਾਰਾ ਮਾਸ ਜਿਹੜਾ ਲਾਇਆ ਸੀ ਛਿੱਲ ਕੇ ਉਵੇਂ ਹੀ ਲਹਿ ਗਏ ਦੁਬਾਰਾ। ਫਿਰ ਕਰੀਬ 1.5 ਮਹੀਨਾ ਉਵੇਂ ਫਿਰ ਪੱਟੀਆਂ ਕਰਦੇ ਰਹੇ, ਤੜਫਦੀ ਝੱਲੀ ਨਹੀਂ ਸੀ ਜਾਂਦੀ, ਚੀਕਾਂ ਮਾਰਦੀ ਦੇਖੀ ਨਹੀਂ ਸੀ ਜਾਂਦੀ ਧੀ। ਫਿਰ ਦੁਬਾਰਾ ਉਹ waheguru ਦੀ ਕਿਰਪਾ ਹੋਈ। ਧੰਨਵਾਦ ਕਰਦੇ ਹਾਂ, thank you ਕਰਦੇ ਹਾਂ ਡਾਕਟਰ ਟਾਹ, RS ਟਾਹ ਜੀ ਦਾ, ਸੀਨੀਅਰ ਡਾਕਟਰ ਨੇ ਸਾਡੇ, ਮੋਸਟ ਸੀਨੀਅਰ ਡਾਕਟਰ ਨੇ ਲੁਧਿਆਣੇ ਦੇ। ਅਸੀਂ ਤਾਂ ਬੇਨਤੀ ਕਰਾਂਗੇ ਵੀ ਜਿਹੜੀਆਂ ਪਲਾਸਟਿਕ ਸਰਜਰੀ ਨਾਲ ਰਿਲੇਟਡ ਕੋਈ ਚੀਜ਼ਾਂ ਐਦਾਂ ਦੇ ਬੜੇ ਸੁਲਝੇ ਹੋਏ ਡਾਕਟਰਾਂ ਤੋਂ ਕਰਾਉਣ ਦੀ ਲੋੜ ਹੁੰਦੀ ਆ, ਕਿਉਂਕਿ ਕਈ ਵਾਰੀ ਇੱਕ ਛੋਟੀ ਜਿਹੀ ਗਲਤੀ, ਪੈਸਾ ਵੀ ਨਾਲ ਖਰਾਬ ਜਾਂਦਾ। ਆਪਾਂ ਮੰਨ ਲਓ ਕਿ ਗੱਡੀ ਵੀ ਰਿਪੇਅਰ ਕਰਾਉਂਦੇ ਆ ਨਾ, ਆਪਾਂ ਕਹਿੰਦੇ ਆ ਜਾ ਕੇ ਵੀ ਸਾਡੀ ਆ ਇੰਜਨ 'ਚ ਪ੍ਰੋਬਲਮ ਆ ਗਈ ਆ, ਤੇ ਜੇ ਮਿਸਤਰੀ ਉਹਨੂੰ ਠੀਕ ਕਰ ਦਿੰਦਾ, ਦੁਬਾਰਾ ਫੇਰ ਸਮੱਸਿਆ ਆ ਜਾਂਦੀ ਹੈ ਦੂਏ ਦਿਨ ਹੀ, ਤਾਂ ਆਪਾਂ ਮਕੈਨਿਕ ਨੂੰ ਕਹਿੰਦੇ, ਮਕੈਨਿਕ ਉਹਨਾਂ ਪੈਸਿਆਂ 'ਚ ਗੱਡੀ ਵੀ ਠੀਕ ਕਰ ਦਿੰਦਾ। ਇਹ ਤਾਂ ਇਨਸਾਨ ਦਾ ਸਰੀਰ ਆ ਤੇ ਇਨਸਾਨ ਹੀ ਕਰ ਰਿਹਾ ਠੀਕ। ਜੇ ਗ੍ਰਾਫਟਿੰਗ ਕਰਵਾਈ, ਠੀਕ ਨਹੀਂ ਹੋਈ, ਤਾਂ ਕੀ ਦੁਬਾਰਾ ਫੇਰ ਉਨੇ ਹੀ ਪੈਸੇ, ਉਸ ਤੋਂ ਵੀ ਵੱਧ ਪੈਸੇ? ਮਤਲਬ ਥੋੜਾ ਤਾਂ ਇਨੀਸ਼ੀਏਟਿਵ ਡਾਕਟਰ ਨੂੰ ਵੀ ਲੈਣਾ ਚਾਹੀਦਾ ਵੀ ਚਲੋ ਗਰੀਬ ਆ, ਇਹਨਾਂ ਨੇ ਫੜ ਦੜ ਕੇ NGO ਰਾਹੀਂ ਇਲਾਜ ਕਰਾਇਆ। ਉਹ ਕਹਿੰਦੇ ਨਹੀਂ ਜੀ, ਦੁਬਾਰਾ ਸਾਰਾ ਕੁਝ ਉਵੇਂ ਤੁਹਾਨੂੰ ਕਰਾਉਣਾ ਪੈਣਾ।
ਤਾਂ ਫਿਰ ਡਾਕਟਰ ਟਾਹ ਕੋਲੇ ਗਏ ਅਸੀਂ। ਡਾਕਟਰ ਟਾਹ ਨੇ ਬਹੁਤ ਚੰਗੇ ਤਰੀਕੇ ਨਾਲ ਸਰਜਰੀਆਂ ਕੀਤੀਆਂ, ਜਿਹੜੀਆਂ ਸਕਸੈਸਫੁਲ ਵੀ ਹੋ ਗਈਆਂ ਸਾਰੀਆਂ ਸਰਜਰੀਆਂ। ਤੇ ਅੱਜ ਨੀਤੂ ਭੈਣ ਨੂੰ ਤੁਸੀਂ ਵੀ ਹੱਸਦਿਆਂ ਦੇਖਿਆ, ਕਿਵੇਂ
ਡਾਕਟਰ ਸਾਹਿਬ ਵੀ ਖੁਸ਼ ਹੋ ਗਏ ਸੀਗੇ, ਕਹਿੰਦੇ ਹਾਂਜੀ
ਖੁਸ਼ ਹੋ ਗਏ?
ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ।
ਵੀ ਬਹੁਤ ਉਹ ਹੋ ਗਏ, ਸਾਰੇ ਖੁਸ਼ ਹੋ ਗਏ ਸੀਗੇ ਡਾਕਟਰ ਜਿਨ੍ਹਾਂ ਨੇ ਨਾਲ ਕੀਤੀਆਂ ਸੀਗੀਆਂ।
ਕੁੜੀਆਂ ਵੀ ਸਾਰੀਆਂ ਹਨਾ।
ਹਾਂਜੀ, ਬਹੁਤ ਖੁਸ਼ ਹੋਏ ਸੀਗੇ।
ਅਸੀਂ ਬਹੁਤ ਖੁਸ਼। ਨੀਤੂ ਭੈਣੇ, ਤੂੰ ਹੈ ਹੀ ਇਦਾਂ ਦੀ ਹੈ, ਰੱਬ ਦਾ ਰੂਪ ਹੈ ਮੇਰੀ ਭੈਣ, ਹਨਾ।
ਹਾਂਜੀ।
ਰੱਬ ਨੇ ਤੈਨੂੰ ਜਿਹੜਾ ਦੁੱਖ ਦੇਣਾ ਸੀ, ਚਲੋ ਉਹ ਤਾਂ ਮਿਲ ਗਿਆ। ਹੁਣ ਮੇਰੀ ਭੈਣ ਛੇਤੀ ਛੇਤੀ ਤੁਰਦੀ ਫਿਰਦੀ ਹੋ ਜਾਵੇ, ਬਸ ਅਸੀਂ ਇਹੀ ਅਰਦਾਸ।
ਹਾਂਜੀ। ਉਹ ਤਾਂ ਮੈਂ ਖੜੀ ਹੋ ਲੈਂਦੀ ਹਾਂ ਮਾੜਾ, ਇੱਕ ਦੋ ਡਿੰਗਾ ਪੱਟ ਲੈਂਦੀ ਹਾਂ।
ਹਾਂ, ਡਿੰਗਾ ਪੱਟ ਲੈਂਦੀ ਆ,
ਇਹ ਡਿੰਗ ਪਟਾਉਣੇ ਆ, ਹਾਂਜੀ।
ਹਾਂਜੀ, ਇੱਕ ਦੋ।
ਬਸ ਠੀਕ ਆ। ਤੁਰਨ ਲੱਗ ਜਾਣਾ ਮੇਰੀ ਭੈਣ ਨੇ, ਭੱਜਣ ਦੌੜਨ ਲੱਗ ਜਾਣਾ, ਹਨਾ।
ਹਾਂਜੀ। ਹਾਂਜੀ।
ਸੇਵਾ ਕਰਾਇਆ ਕਰਨੀ ਹੈ ਫਿਰ ਮੇਰੇ ਨਾਲ ਇੱਥੇ ਆ ਕੇ।
ਹਾਂਜੀ ਹਾਂਜੀ, ਜ਼ਰੂਰ ਆਇਆ ਕਰੋ, ਹਾਂਜੀ।
ਅਸੀਂ ਵੀ ਕਿਹਾ ਕਰਾਂਗੇ ਵੀ ਨੀਤੂ ਭੈਣ ਸਾਡੀ ਸੇਵਾਦਾਰ ਨਹੀਂ ਆ।
ਹਾਂਜੀ।
ਪੱਕਾ ਪ੍ਰੋਮਿਸ ਨਾ?
ਹਾਂਜੀ, ਆਇਆ ਕਰੋ ਵੀਰ ਜੀ।
ਕਰ ਫਿਰ ਹੱਥ ਮਿਲਾ ਇਹ ਇੱਧਰਲਾ ਮਿਲਾ।
ਹਾਂਜੀ। ਇੱਧਰਲਾ ਫਿਰ ਜ਼ਿਆਦਾ ਚੱਕਿਆ ਨੀ ਨਾ ਜਾਂਦਾ।
ਚੱਲ ਕੋਈ ਨਾ ਕੋਈ ਹਜੇ ਬਸ ਥੋੜੀ ਜਿਹੀ ਇੱਥੇ ਬਾਂਹ ਦੇ ਉੱਤੇ ਇੱਕ ਡਰੈਸਿੰਗ ਹੁੰਦੀ ਆ, ਉਹ
ਦੋ ਕੀ ਆ, ਇੰਨੇ ਇੰਨੇ ਕੀ ਆ, ਛੋਟੇ ਛੋਟੇ।
ਬਰਨ ਜ਼ਿਆਦਾ ਹੋ ਗਈ ਸੀਗੀ
ਇਹ ਜਿਵੇਂ ਜਿਸ ਤਰ੍ਹਾਂ ਉਂਗਲੀ ਰੱਖ ਲਈਏ, ਉਹਨੇ ਉਹਨੇ ਇੱਕ ਜ਼ਖਮ ਥੋੜੇ ਦੋ ਤਿੰਨ।
ਇਸ ਪਾਸੇ ਹੈ।
ਹਾਂਜੀ।
ਚਲੋ ਹੋਰ ਸੁਣਾ ਭੈਣੇ, ਕੁਛ ਸੁਣਾ ਦੇ, ਕੁਛ ਵਧੀਆ ਜਿਹਾ ਕੁਛ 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 ਵੀ ਸੁਣਾ ਦੇ, ਕੁਛ ਵੀ ਸ਼ਬਦ ਸੁਣਾ ਦੇ, ਕੋਈ ਕੋਈ ਗੱਲ ਸੁਣਾ ਦੇ,
ਕੀ ਸੁਣਾਵਾਂ, ਮੈਨੂੰ ਆਉਂਦਾ ਨੀ। ਮੈਂ ਸ਼ਬਦ ਸੁਣਾਉਂਦੀ ਜਪਜੀ ਸਾਹਿਬ ਦਾ ਪੰਜ ਪੌੜੀਆਂ ਦਾ ਕਰ ਲੈਂਦੀ ਹਾਂ ਪਾਠ।
ਮੂਲ ਮੰਤਰ ਸੁਣਾ ਦੇ। ਚੱਲ।
ਮੂਲ ਮੰਤਰ ਦਾ ਅੱਛਾ। ਸਤਿਨਾਮ waheguru.
ਹਾਂ, ਇੱਕ
ਸਤਿਨਾਮ waheguru, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਇਹ ਮੈਂ ਕਰ ਲੈਂਦੀ ਹਾਂ ਪੰਜ, ਸਵੇਰੇ ਵੀ, ਸ਼ਾਮ ਨੂੰ ਵੀ, ਦੁਪਹਿਰੇ ਵੀ ਜਦੋਂ।
ਪੀ ਸੱਚ। ਬਹੁਤ ਵਧੀਆ, ਬਹੁਤ ਚੰਗੀ ਗੱਲ।
ਤੇ ਵੀਰ ਜੀ, ਇੱਕ ਗੱਲ ਹੋਰ ਕਹਿਣੀ ਸੀ, ਕੈਮਰਾ 'ਚ ਉਹ ਕਰ ਉਹਨੇ ਸਰਪੰਚ ਨਹੀਂ ਕਹਿੰਦੀ ਸੀ ਪਿੰਡ ਦੀ, ਤੇ ਵੀ ਉਹ ਕਹਿੰਦੇ ਵੀ ਜੇ ਲਿਖਾ ਦੇਣ ਡਾਕਟਰ ਤੋਂ ਵੀ ਬਰਨ ਜ਼ਿਆਦਾ ਹੋਣ ਕਰਕੇ ਵੀ ਹਜੇ ਕੰਮ ਨਹੀਂ ਕਰ ਸਕਦੀ ਜਾਂ ਹੋਰ, ਤੇ ਵੀ ਉਹ ਕਹਿੰਦੇ ਵੀ ਤੈਨੂੰ ਪੈਨਸ਼ਨ ਲੱਗ ਜੂਗੀ।
ਕੋਈ ਨਾ, ਲਿਖਵਾ ਦਾਂਗੇ ਆਪਾਂ,
ਵੀ ਮੇਰੇ ਜਵਾਕਾਂ ਦਾ ਸਰ ਜੂਗਾ।
ਕੋਈ ਨਾ ਲਿਖਵਾ ਦਾਂਗੇ, ਲਿਖਵਾ ਦਾਂਗੇ।
ਹਾਂਜੀ।
ਕੰਮ ਤਾਂ ਤੂੰ ਕਰ ਹੀ ਨਹੀਂ ਸਕਦੀ ਇਸ ਤੋਂ ਹੁਣ ਕੀ ਹੋਰ ਇਸ ਤੋਂ ਵੱਧ ਕੀ ਹੋਊਗਾ।
ਹਾਂਜੀ।
ਚਲੋ ਕਰਿਓ ਅਰਦਾਸ। ਧੰਨਵਾਦ ਆ ਮਾਂ ਦਾ।
ਪਰਮਾਤਮਾ ਤੰਦਰੁਸਤੀ ਦੇਵੇ, ਮੇਰੇ ਪੁੱਤ ਨੂੰ ਪਹਿਲਾਂ ਤੰਦਰੁਸਤੀ ਦੇਵੇ, ਇਹਨਾਂ ਭੈਣ ਭਾਈਆਂ ਦੀ ਸੇਵਾ ਕਰਦਾ ਇੰਨਾ।
ਮਾਂ ਨੇ ਪਹਿਲਾਂ 9 ਮਹੀਨੇ ਕੁੱਖ 'ਚ ਰੱਖ ਕੇ ਪਾਲੀ, ਹਨਾ, ਜਨਮ ਦਿੱਤਾ, ਫਿਰ ਪਰਵਰਿਸ਼ ਕੀਤੀ, ਪੜ੍ਹਾਈ, ਫਿਰ ਵਿਆਹੀ। ਆਪ ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ, ਪਰ ਆਹ ਦੁੱਖ ਜਿਹੜਾ ਮਾਂ ਨੇ ਝੱਲਿਆ ਨਾ ਆਪਦੀ ਧੀ ਦੇ ਵਾਸਤੇ, ਇਹ ਨਾ ਹੋਵੇ ਕਿਸੇ ਨੂੰ ਦੁੱਖ।
ਦੁਬਾਰੇ ਵਿਆਹ ਹੋਇਆ ਸੀਗਾ।
ਕਿਉਂਕਿ ਜੋ ਇਹ ਤੜਫਦੀ ਸੀ, ਇਹ ਤਾਂ ਤੜਫਦੀ ਹੀ ਸੀ, ਨਾਲ ਮਾਂ ਬਹੁਤ ਤੜਫਦੀ ਸੀ।
ਧੰਨ ਆ ਜਿਗਰੇ ਵਾਲੀ ਇਹ ਮਾਂ, ਜਿਹੜੀ ਆਪ ਪੱਟੀਆਂ ਵਿਚਾਰੀ ਕਰਾਉਂਦੀ, ਸਫਾਈਆਂ ਕਰਦੀ, ਮੂੰਹ।
ਇੱਕ ਵਾਰੀ ਤਾਂ ਅਸੀਂ ਘਰ ਵੀ, ਇੱਕ ਵਾਰੀ ਅਸੀਂ ਦੋਨਾਂ ਜਣਿਆਂ ਨੇ ਪੱਟੀ ਕੀਤੀ, ਇਹਦੇ ਪਾਪਾ ਨੇ ਤੇ ਮੈਂ।
ਹੂੰ
ਘਰ ਵੀ ਅਸੀਂ ਪੱਟੀ, ਅਸੀਂ ਉਸ ਤੋਂ ਪਹਿਲਾਂ ਚੁਕੰਦਰ ਤੇ ਉਹਦਾ ਅਨਾਰ ਦਾ ਜੂਸ ਪਿਲਾ ਕੇ ਹਟੇ ਸੀ।
ਹੂੰ
ਉਹ ਕਿਤੇ ਥੋੜ੍ਹੀ ਬਹੁਤਾ ਇਹਨੂੰ ਪੱਟੀ ਤੋਂ ਬਾਅਦ ਚ ਸਮੈਲ ਚੜ ਜਾਂਦੀ ਸੀ ਨਾ, ਉਹ ਉਲਟੀ ਆ ਜਾਂਦੀ ਸੀ ਕਈ ਦਫਾ।
ਹੂੰ ਉਹ ਵਿੱਚ
ਉਹ ਅਸੀਂ ਬਾਥਰੂਮ 'ਚ ਲੈ ਗਏ ਵੀ ਚਲੋ ਉੱਥੇ ਬਿਠਾ ਕੇ ਕਰਦੇ ਹਾਂ ਪੱਟੀ। ਉਹ ਪੱਟੀ ਕਰਾਉਂਦੇ ਕਰਾਉਂਦੇ ਇਹਨੂੰ ਉਲਟੀ ਆ ਗਈ। ਅਸੀਂ ਡਰ ਗਏ ਵੀ ਕੀ ਗੱਲ, ਖੂਨ ਦੀ ਉਲਟੀ ਆ ਗਈ, ਅਸੀਂ ਗਏ ਤੇ ਉਹ ਸੀਗਾ, ਹਾਂਜੀ, ਚੁਕੰਦਰ ਦਾ ਜੂਸ ਨਾਲ ਪਾਉਂਦੇ ਸੀ ਨਾ, ਅਨਾਰ ਤੇ ਚੁਕੰਦਰ।
ਹਾਂ, ਉਹ ਖਾਧਾ ਸੀ ਅਨਾਰ। ਹੂੰ।
ਤੇ ਫਿਰ ਯਾਦ ਆਇਆ, ਮੈਂ ਕਿਹਾ ਉਹ ਪਿਲਾਇਆ ਸੀ ਇਹਨੂੰ, ਉਹ ਨਿਕਲੇ। ਹਾਂਜੀ, ਹੋਰ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ।
ਜਿਉਂਦੀ ਵਸਦੀ ਤੇਰੇ ਵਰਗੀਆਂ ਮਾਵਾਂ ਰੱਬ ਸਭ ਨੂੰ ਦੇਵੇ, ਜਿੱਦਾਂ ਦੀ ਨੀਤੂ ਤੇਰੀ ਮਾਂ ਨਾ,
ਮੈਂ ਤਾਂ ਕਹਿੰਦੀ ਹਾਂ ਜੁਗ ਜੁਗ ਜੀਵੇ।
ਹਾਂਜੀ।
ਰੱਬ ਸਾਰਿਆਂ ਨੂੰ ਦੇਵੇ ਇਦਾਂ ਦੀ ਮਾਂ।
ਮੇਰੇ ਡੈਡੀ ਵੀ ਬਹੁਤ ਚੰਗਾ।
ਹਾਂ, ਡੈਡੀ ਤਾਂ ਚਲੋ ਉਹਨੇ ਤਾਂ ਵਿਚਾਰੇ ਨੇ ਰੱਬ ਰੂਪ ਨੇ ਨਹੀਂ ਬਹੁਤ ਕੀਤੀ, ਉਹਨੇ ਭੱਜ ਦੌੜ ਕੀਤੀ, 7-60 ਲੱਖ ਰੁਪਈਆ ਕਿਵੇਂ ਫੜ ਫੁੜ ਕੇ ਉਹਨੇ ਵਿਚਾਰੇ ਨੇ ਕੀਤਾ।
ਡੈਡੀ ਨੇ ਵੀ ਕੀਤੀ ਮੇਰੀ ਸੇਵਾ ਬਹੁਤ। ਮੰਮੀ ਨੇ ਤਾਂ ਚੱਲ ਇੱਥੇ। ਹਾਂਜੀ। ਹਾਂਜੀ।
ਪਹਿਲੇ ਦਿਨ ਤਾਂ ਉਹੀ ਆਇਆ ਸੀ ਸਾਡੇ ਕੋਲ ਇੱਥੇ, ਉਹਦੀ ਅੱਖਾਂ ਭਰੀਆਂ ਹੋਈਆਂ ਦੇਖ ਕੇ ਹੀ ਮੇਰੇ ਮਨ 'ਚ ਆਇਆ ਵੀ ਤੂੰ ਲਿਆ ਬਾਪੂ ਧੀ ਨੂੰ, ਕੋਈ ਨਾ।
ਹਾਂਜੀ। ਹਾਂਜੀ। ਹਾਂਜੀ।
ਉਹ ਰੱਬ ਵੀ ਮਨ 'ਚ ਮਿਹਰ
ਅਸੀਂ
ਕਿਉਂਕਿ ਬਹੁਤ ਔਖੀ
ਕਰਦਾ।
ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਲੈ
ਸੀ ਵੀਰ ਜੀ।
ਹਾਂ, ਉਹਦੀ ਮਿਹਰ ਆ ਸਭ ਮਾਂ, ਸਬੱਬ ਆਪੇ ਹੀ ਬਣ ਗਏ ਨਾ।
ਕੇ ਆਏ ਇੱਥੇ। ਹਾਂਜੀ, ਹਾਂਜੀ,
ਜੇ ਮਾੜਾ ਵਕਤ ਹੁੰਦਾ ਤਾਂ ਆਪੇ ਹੀ ਪੁੱਠੇ ਸਬੱਬ ਬਣ ਜਾਣੇ ਸੀ, ਚੰਗਾ ਸੀ ਸਿੱਧੇ ਬਣ ਗਏ ਨਾ।
ਹਾਂਜੀ। ਪਹਿਲਾਂ ਤਾਂ ਐਂ ਲੱਗਦਾ ਸੀ ਵੀਰ ਜੀ ਵੀ ਮੈਂ ਬਚ ਜੂ।
ਆ ਨਹੀਂ, ਕਿਉਂ ਨਹੀਂ ਬਚਦੀ ਤੂੰ?
ਹਾਂਜੀ, ਪਰ ਤੁਸੀਂ ਬਚਾ।
ਨਹੀਂ, ਅਸੀਂ ਨਹੀਂ ਬਚਾਇਆ ਉਹਨੇ।
ਹਾਂਜੀ।
ਆ ਜਿਹੜੀ ਤੂੰ ਪਾਠ ਕਰਨੇ ਆ ਹਜੇ, ਜਿਹੜੀ ਮਹਾਰਾਜ ਦੀ ਉਸਤਤ ਕਰਨੀ ਆ ਤੂੰ, ਹੈ, ਉਹਨੇ ਬਚਾਇਆ ਮੇਰੀ ਭੈਣ ਨੂੰ।
ਹਾਂਜੀ। ਹਾਂਜੀ। ਹਾਂਜੀ।
ਬਸ। ਕਰਿਓ ਜੀ ਅਰਦਾਸ ਨੀਤੂ ਭੈਣ ਦੇ ਆਉਣ ਵਾਲੇ ਜੀਵਨ ਵਾਸਤੇ, ਇਹਦੇ ਬੱਚਿਆਂ ਵਾਸਤੇ। ਬੇਟਾ ਵਾ, ਬੇਟੀ ਆ?
ਹਾਂਜੀ, ਬੇਟਾ ਆਇਆ ਹੋਇਆ।
ਬੇਟਾ ਆਇਆ ਹੋਇਆ ਸਾਡਾ ਵੀਰ ਜੀ,
ਆਇਆ ਹੋਇਆ
ਹਾਂਜੀ,
ਆ ਉਹ ਦੁੱਧ ਫੜਾਉਂਦਾ ਫਿਰਦਾ ਹੁਣ।
ਪਰ ਸੇਵਾ ਕਰਾਉਂਦਾ ਵਾ ਉਧਰ।
ਹਾਂਜੀ।
ਚਲੋ ਕਰਿਓ ਅਰਦਾਸ ਭੈਣ ਵਾਸਤੇ। waheguru ਜੀ ਕਾ ਖਾਲਸਾ, waheguru.
ਸੇਵਾ ਕਰਾਉਂਦਾ ਹੈ।
ਠੀਕ ਹੈ ਨੀਤੂ,
ਠੀਕ ਹੈ ਜੀ।
ਮੈਂ ਕਿਹਾ
ਚੰਗਾ ਭੈਣੇ, ਜਿਉਂਦੀ ਵਸਦੀ ਰਹਿ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।